ਦਾ ਭਾਰਤ ਭੂਸ਼ਣ ਆਸ਼ੂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ। ਚੋਣ ਪ੍ਰਚਾਰ ਦੇ ਦੌਰਾਨ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਇਆ ਗਿਆ ਕਿ ਮੈਨੂੰ ਅੰਦਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਤੁਹਾਡਾ ਸਾਥ ਰਿਹਾ ਤਾਂ ਜੇਲ੍ਹ ਦੇ ਅੰਦਰੋਂ ਹੀ ਚੋਣ ਲੜਾਂਗਾ। ludhiana west ਸੀਟ ਤੋਂ ਦਰਅਸਲ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਆਪ ਦੇ ਸੰਜੀਵ ਅਰੋੜਾ ਦੇ ਨਾਲ ਜਿਨ੍ਹਾਂ ਦਾ ਕੀ ਮੁਕਾਬਲਾ, ਤੇ ਇਸ ਦੇ ਵਿਚਾਲੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਪੰਜਾਬ ਸਰਕਾਰ ਤੇ ਵੱਡਾ ਇਲਜ਼ਾਮ ਲਗਾਇਆ ਗਿਆ। ਉਹਨਾਂ ਦਾ ਕਹਿਣਾ ਕਿ ਮੈਨੂੰ ਅੰਦਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਤੁਹਾਡਾ ਸਾਥ ਰਿਹਾ ਤਾਂ ਜੇਲ੍ਹ ਦੇ ਅੰਦਰੋਂ ਹੀ ਚੋਣ ਲੜਾਂਗਾ।
ਤੇ ਮੈਂ ਫਿਰ ਇਹਦਾ ਰਾਬਤਾ ਰੱਖਦੇ ਆ ਪੋਲਿਟਿਕਸ ਨਾਲ, ਉਹਨਾਂ ਨੂੰ ਪਤਾ ਆ ਬਈ ਆਉਣ ਵਾਲੇ ਟਾਈਮ 'ਚ ਅਫਸਰ ਬਦਲੇ ਕਿਉਂ ਗਏ, ਕਿਹੜੇ ਕਿਹੜੇ ਬੰਦੇ ਨੂੰ ਅੰਦਰ ਦੇਣਾ ਹੈ। ਤੇ ਮੈਂ ਫਿਰ ਤਿਆਰ ਬੈਠਾ ਸਾਂ, ਅਗਰ ਲੋੜ ਪਈ ਤਾਂ ਅੰਦਰੋਂ ਲੜਾਂਗਾ, ਤੁਸੀਂ ਮੇਰੀ ਲੜਾਈ ਲੜੋਗੇ। ਇਹ ਡਰਾ ਨਹੀਂ ਸਕਦੀ ਸਰਕਾਰ। ਇਹਦਾ ਰਾਬਤਾ ਰੱਖਦੇ ਆ ਪੋਲਿਟਿਕਸ ਨਾਲ, ਉਹਨਾਂ ਨੂੰ ਪਤਾ ਆ ਬਈ ਆਉਣ ਵਾਲੇ ਟਾਈਮ 'ਚ ਅਫਸਰ ਬਦਲੇ ਕਿਉਂ ਗਏ, ਕਿਹੜੇ ਕਿਹੜੇ ਬੰਦੇ ਨੂੰ ਅੰਦਰ ਦੇਣਾ ਹੈ। ਤੇ ਮੈਂ ਫਿਰ ਤਿਆਰ ਬੈਠਾ ਸਾਂ, ਅਗਰ ਲੋੜ ਪਈ ਤਾਂ ਅੰਦਰੋਂ ਲੜਾਂਗਾ, ਤੁਸੀਂ ਮੇਰੀ ਲੜਾਈ ਲੜੋਗੇ। ਇਹ ਡਰਾ ਨਹੀਂ ਸਕਦੀ ਸਰਕਾਰ। ਇਹਦਾ ਰਾਬਤਾ ਰੱਖਦੇ ਆ ਪੋਲਿਟਿਕਸ ਨਾਲ, ਉਹਨਾਂ ਨੂੰ ਪਤਾ ਆ ਬਈ ਆਉਣ ਵਾਲੇ ਟਾਈਮ 'ਚ ਅਫਸਰ ਬਦਲੇ ਕਿਉਂ ਗਏ, ਕਿਹੜੇ ਕਿਹੜੇ ਬੰਦੇ ਨੂੰ ਅੰਦਰ ਦੇਣਾ ਹੈ। ਤੇ ਮੈਂ ਫਿਰ ਤਿਆਰ ਬੈਠਾ ਸਾਂ, ਅਗਰ ਲੋੜ ਪਈ ਤਾਂ ਅੰਦਰੋਂ ਲੜਾਂਗਾ, ਤੁਸੀਂ ਮੇਰੀ ਲੜਾਈ ਲੜੋਗੇ। ਇਹ ਡਰਾ ਨਹੀਂ ਸਕਦੀ ਸਰਕਾਰ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਲਵੀਰ ਗੋਲਡੀ ਦੀ। ਦਲਵੀਰ ਗੋਲਡੀ ਆਸ਼ੂ ਦੇ ਲਈ ਪ੍ਰਚਾਰ ਕਰ ਰਹੇ ਨੇ। ਆਸ਼ੂ ਦੇ ਘਰ ਵੀ ਦਲਵੀਰ ਗੋਲਡੀ ਪਹੁੰਚਦੇ ਨੇ। ਭਾਰਤ ਭੂਸ਼ਣ ਆਸ਼ੂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਲੁਧਿਆਣਾ ਜ਼ਿਮਨੀ ਚੋਣ ਦੇ ਲਈ ਕਾਂਗਰਸ ਦੇ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਦੇ ਲਈ ਪ੍ਰਚਾਰ ਕਰਦੇ ਹੋਏ ਦਲਵੀਰ ਗੋਲਡੀ ਵੀ ਨਜ਼ਰ ਆਏ। ਦੱਸ ਦਈਏ ਕਿ ਸੀਨੀਅਰ ਲੀਡਰ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ, ਪ੍ਰਗਟ ਸਿੰਘ, ਅਜੇਪਾਲ ਸਿੰਘ ਸੰਧੂ, ਬਿਕਰਮ ਸਿੰਘ ਮੋਫਰ, ਜਗਤਾਰ ਸਿੰਘ ਹਿੱਸੋਵਾਲ, ਦਰਸ਼ਨ ਸਿੰਘ ਬਰਾੜ, ਬਰਿੰਦਰ ਸਿੰਘ ਢਿੱਲੋਂ, ਦਲਵੀਰ ਸਿੰਘ ਗੋਲਡੀ, ਖੁਸ਼ਬਾਜ ਸਿੰਘ ਜਟਾਣਾ, ਇੰਦਰਬੀਰ ਸਿੰਘ ਬਲਾਰੀਆ, ਸੁਖਜੀਤ ਸਿੰਘ ਕਾਕਾ ਲੋਹਗੜ੍ਹ, ਦਰਸ਼ਨ ਸਿੰਘ ਢਿੱਲਵਾਂ, ਬਲਜਿੰਦਰ ਸਿੰਘ ਸਾਹੋ, ਇਸ ਤੋਂ ਇਲਾਵਾ ਅੰਗਦ ਸੈਣੀ, ਦਿਨੇਸ਼ ਬੱਸੀ, ਸੰਜੀਵ ਸ਼ਰਮਾ ਤੇ ਰਾਜ ਬਲਵਿੰਦਰ ਸਿੰਘ ਮਰਾੜ ਹੋਰਾਂ ਨੇ ਸਾਥੀਆਂ ਸਮੇਤ ਲੁਧਿਆਣਾ ਪਹੁੰਚ ਕੇ ludhiana west ਦੀ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਦਿੱਤਾ ਤੇ ਇਹਨਾਂ ਤਸਵੀਰਾਂ ਦੇ ਵਿੱਚ ਦਲਵੀਰ ਗੋਲਡੀ ਵੀ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਦਲਵੀਰ ਗੋਲਡੀ ਹਾਲਾਂਕਿ ਪਹਿਲਾਂ ਕਾਂਗਰਸ ਪਾਰਟੀ ਦਾ ਹਿੱਸਾ ਸਨ, ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਸੰਗਰੂਰ ਤੋਂ ਜੋ ਕਿ ਟਿਕਟ ਦੇ ਦਾਅਵੇਦਾਰ ਸਨ, ਟਿਕਟ ਨਹੀਂ ਮਿਲੀ। ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਦਲਵੀਰ ਗੋਲਡੀ ਖਫਾ ਨਾਰਾਜ਼ ਪਾਰਟੀ ਤੋਂ ਨਜ਼ਰ ਆਏ, ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਸਨ। ਆ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਸਰਗਰਮੀ ਨਜ਼ਰ ਨਹੀਂ ਆਈ, ਆਪ ਨੂੰ ਉਹਨਾਂ ਨੇ ਅਲਵਿਦਾ ਕਹਿ ਦਿੱਤਾ। ਹਾਲਾਂਕਿ ਅਜੇ ਤੱਕ ਰਸਮੀ ਤੌਰ ਤੇ ਦਲਵੀਰ ਗੋਲਡੀ ਦੀ ਕਾਂਗਰਸ ਪਾਰਟੀ ਦੇ ਵਿੱਚ ਵਾਪਸੀ ਨਹੀਂ ਹੋਈ, ਪਰ ਇਸ ਦੇ ਵਿਚਾਲੇ ਲੁਧਿਆਣਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਲਈ ਪ੍ਰਚਾਰ ਕਰਦੇ ਹੋਏ ਨਜ਼ਰ ਆਏ।
ਤਾਂ ਅਗਲੀ ਖਬਰ ਵੀ ਕਾਂਗਰਸ ਦੇ ਨਾਲ ਹੀ ਜੁੜੀ ਹੋਈ ਹੈ। ਖਿੱਚੋਤਾਣ ਦੇ ਵਿਚਾਲੇ ਪੰਜਾਬ ਕਾਂਗਰਸ ਦਾ ਮੰਥਨ। ਅੱਜ ਪਾਰਟੀ ਇੰਚਾਰਜ ਭੂਪੇਸ਼ ਬਘੇਲ ਮੀਟਿੰਗ ਕਰਨਗੇ। ਚੰਡੀਗੜ੍ਹ ਦੇ ਸੈਕਟਰ ਪੰਦਰਾਂ ਦੇ ਦਫ਼ਤਰ ਦੇ ਵਿੱਚ ਬੈਠਕ ਹੋਵੇਗੀ। ਕਾਂਗਰਸ ਆਗੂਆਂ ਦੇ ਵਿਚਾਲੇ ਦੋ ਦਿਨ ਬੈਠਕਾਂ ਦਾ ਦੌਰ ਚੱਲੇਗਾ। ਅੱਜ ਜਿੱਥੇ ਕਿ ਖਿੱਚੋਤਾਣ ਲਗਾਤਾਰ ਚੱਲ ਰਹੀ ਹੈ। ਜੇ ਕਿ ਪਿਛਲੇ ਦਿਨਾਂ ਦੇ ਦੌਰਾਨ ਦੀ ਗੱਲ ਕੀਤੀ ਜਾਵੇ, ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਰੈਲੀ ਕੀਤੀ ਗਈ, ਦੂਜੇ ਪਾਸੇ ਰਾਣਾ ਗੁਰਜੀਤ ਦੇ ਜੋ ਬੇਟੇ ਨੇ ਉਹਨਾਂ ਦੇ ਵੱਲੋਂ ਆਪਣੇ ਪੱਧਰ ਤੇ ਰੈਲੀ ਕੀਤੀ ਗਈ। ਹਾਲਾਂਕਿ ਰਾਣਾ ਗੁਰਜੀਤ ਦੋਵੇਂ ਰੈਲੀਆਂ ਤੋਂ ਗੈਰ ਹਾਜ਼ਰ ਨਜ਼ਰ ਆਏ। ਇਸ ਦੇ ਵਿਚਾਲੇ ਤਲਖ ਬਿਆਨ ਵੀ ਇੱਕ ਦੂਜੇ ਨੂੰ ਲੈ ਕੇ ਆਗੂਆਂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਅੱਜ ਪਾਰਟੀ ਇੰਚਾਰਜ ਭੂਪੇਸ਼ ਬਘੇਲ ਮੀਟਿੰਗ ਕਰਨਗੇ। ਚੰਡੀਗੜ੍ਹ ਦੇ ਸੈਕਟਰ ਪੰਦਰਾਂ ਦੇ ਦਫ਼ਤਰ ਦੇ ਵਿੱਚ ਇਹ ਬੈਠਕ ਹੋਵੇਗੀ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਵੀ ਭੂਪੇਸ਼ ਬਘੇਲ ਜੋ ਕਿ ਨਜ਼ਰ ਆ ਰਹੇ ਨੇ। ਉੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ raja warring ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ, ਜਿਨ੍ਹਾਂ ਦੇ ਵੱਲੋਂ welcome ਸਵਾਗਤ ਕੀਤਾ ਗਿਆ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਦਾ ਚੰਡੀਗੜ੍ਹ ਪਹੁੰਚਣ ਤੇ। ਤੇ ਚੰਡੀਗੜ੍ਹ ਦੇ ਵਿੱਚ ਅੱਜ ਦਰਅਸਲ ਸੈਕਟਰ ਪੰਦਰਾਂ ਦੇ ਦਫ਼ਤਰ ਦੇ ਵਿੱਚ ਬੈਠਕ ਹੋਣ ਜਾ ਰਹੀ ਹੈ।